ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਮੇਰੇ ਭਰਾ ਆਪਣੀਆਂ ਵੀਡੀਓ ਨੂੰ ਪਿਆਰ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ। ਤੇ ਤੁਹਾਨੂੰ ਵੀ ਪਤਾ ਕਿ ਗਰਮੀ ਬਹੁਤ ਜ਼ਿਆਦਾ ਵਾ। ਹੁਣ ਅਸੀਂ ਇੱਥੋਂ ਰਸਤੇ ਵਿੱਚ ਦੀ ਲੰਘ ਰਹੇ ਸੀਗੇ ਤੇ ਗਰਮੀ ਦੇ ਕਾਰਨ ਆਪਾਂ ਕਿਸੇ ਮੋਟਰ ਤੇ ਖੜੇ ਸੀ ਤੇ ਉੱਥੇ ਇੱਕ ਨਾ ਬਜ਼ੁਰਗ ਬੱਕਰੀਆਂ ਚਾਰਦੇ ਸੀਗੇ ਤੇ ਪਾਣੀ ਪੂਣੀ ਪੀਤਾ ਤੇ ਉਹਨਾਂ ਕੋਲ ਰੁਕੇ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ। ਤੇ ਆਪਾਂ ਤੁਹਾਨੂੰ ਬਜ਼ੁਰਗ ਮਿਲਾਉਂਦੇ ਆ ਕਿ ਅੰਤਾਂ ਦੇ ਸੰਘਰਸ਼ ਕਰਕੇ ਵੀ ਉਹਨਾਂ ਨੇ ਆਪਣੀ ਸਿੱਖੀ ਨਹੀਂ ਛੱਡੀ ਤੇ ਸੱਟਾਂ ਵੀ ਲੱਗੀਆਂ, ਮੰਜੇ ਤੇ ਵੀ ਬੈਠੇ, ਮਿਸਤਰੀ ਦਾ ਕੰਮ ਵੀ ਕੀਤਾ ਤੇ ਹੁਣ ਇਸ ਟਾਈਮ ਬੱਕਰੀਆਂ ਚਾਰਦੇ ਆ ਤੇ 3.5 ਫੁੱਟ ਤੋਂ ਉੱਪਰ ਉਹਨਾਂ ਦਾ ਦਾੜਾ ਵਾ ਹੈਗਾ, ਦਾੜਾ ਰੱਖਿਆ ਹੋਇਆ ਵਾ। ਤੇ ਆਜੋ ਆਪਾਂ ਤੁਹਾਨੂੰ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਤੁਹਾਨੂੰ ਨਾ ਦਾੜੇ ਦੇ ਦਰਸ਼ਨ ਕਰਾਉਂਦੇ ਆ। 3.5 ਫੁੱਟ ਤੱਕ ਮੰਨ ਲਾ ਬਾਬੇ ਦਾ ਦਾੜਾ ਰੱਖਿਆ ਹੋਇਆ ਤੇ ਸੰਘਰਸ਼ ਜਾਣੀ ਦੀ ਮੰਨ ਲਾ ਇੰਨਾ ਕੁ ਕੀਤਾ, ਪਰ ਸਿੱਖੀ ਤੋਂ ਦੂਰ ਨਹੀਂ ਹੋਏ, ਸਿੱਖੀ ਦੇ ਨਾਲ ਅੱਜ ਵੀ ਜੁੜੇ ਹੋਏ ਆ। ਤੇ ਬਾਪੂ ਜੀ, ਜੇ ਕੋਈ ਕਹਿਣਾ ਚਾਹੁੰਦੇ ਆ ਤਾਂ ਦੱਸ ਦਿਓ ਸਿੱਖੀ ਬਾਰੇ ਹੋਰ ਜਿਹੜੇ ਬੰਦੇ।
ਅਸੀਂ ਤਾਂ ਜੀ ਉਹੀ ਕਹਿੰਦੇ ਆ ਵੀ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ।
ਬਿਲਕੁਲ, ਬਿਲਕੁਲ।
ਹਾਂ, ਅਸੀਂ ਇੱਧਰ ਆਓ, ਇੱਧਰ ਲਾਈਨ ਚ ਆਓ, ਇਸ ਗੁਰੂ ਘਰ ਦੇ ਨਾਲ ਜੁੜੋ।
ਬਿਲਕੁਲ।
ਹਾਂ, ਇਹਦੇ ਨਾਲ ਪਿਆਰ ਕਰੋ ਗੁਰੂ ਮਹਾਰਾਜ ਨਾਲ।
ਤੇ ਜਿਵੇਂ ਬਾਬਾ ਜੀ ਤੁਹਾਡੇ ਸੱਟ ਲੱਗੀਆਂ ਸੀਗੀਆਂ, ਹਾਂਜੀ। ਤੇ ਉਦੋਂ ਵਿਚਾਰ ਆਇਆ, ਜਿਵੇਂ ਹੁਣ ਬੰਦਾ ਮੰਜੇ ਤੇ ਪੈ ਜਾਂਦਾ ਤੇ ਸੱਟਾਂ ਲੱਗ ਜਾਂਦੀਆਂ, ਫਿਰ ਉਦੋਂ ਕਿੱਦਾਂ ਸਾਂਭਿਆ ਫਿਰ ਤੁਸੀਂ?
ਉਹ ਜੀ ਦਾੜਾ ਉਦੋਂ ਵੀ ਬਿਲਕੁਲ ਹੀ ਮੇਰੇ ਬੱਚੇ, ਮੇਰੇ ਘਰ ਵਾਲੇ, ਹਾਂਜੀ, ਸਾਰੇ ਉਹ ਸਾਂਭਦੇ ਸੀ ਮੈਨੂੰ। ਅੱਛਾ। ਹਾਂ, ਰੋਮ ਨਹੀਂ ਸੀ ਟੁੱਟਣ ਦਿੰਦੇ, ਦਾੜੇ ਨੂੰ ਸਾਂਭਦੇ ਸੀ, ਬੁਰਸ਼ ਮਾਰਦੇ ਸੀਗੇ, ਹਾਂਜੀ, ਇਸ਼ਨਾਨ ਕਰਾਉਂਦੇ ਸੀ।
ਬਿਲਕੁਲ, ਬਿਲਕੁਲ।
ਹਾਂ। ਜੀ, ਜੀ। ਪੂਰਾ ਮੈਨੂੰ ਪੂਰਾ ਤਕਲੀਫ ਨਹੀਂ ਆਉਣ ਦਿੱਤੀ।
ਤੇ ਹੁਣ ਤੁਸੀਂ ਇਸ ਟਾਈਮ ਬੱਕਰੀਆਂ ਦਾ ਕੰਮ ਤੇ ਬਾਬਾ ਜੀ ਪਹਿਲਾਂ ਮਿਸਤਰੀ ਦਾ ਕੰਮ ਕਰਦੇ ਸੀ, ਕਿਉਂਕਿ ਤੁਹਾਨੂੰ ਪਤਾ ਕਿ ਕਈ ਲੇਬਰ ਵਾਲੇ, ਕਈ ਨਸ਼ੇ ਪੱਤੇ ਵਾਲੇ ਵੀ ਹੁੰਦੇ ਆ ਵਿੱਚ, ਹੱਥ ਜੂਠੇ ਮਿੱਠੇ ਵੀ।
ਹੁਣ ਬੱਕਰੀਆਂ ਮੁੜ ਕੇ
ਬਾਬਾ ਕਹਿੰਦਾ ਵੀ ਆਪਾਂ ਪੂਰੀ ਆਪਣੀ ਸੁੱਚਮ ਰੱਖੀ ਆਪਣੇ ਤੇ, ਉਹ ਆਪਣਾ ਜਿਹੜਾ ਹੈਗਾ ਵਾ ਸਿੱਖੀ ਤੇ ਪੂਰੇ ਐਨ ਖਰੇ ਰਹੇ ਤੇ ਕਦੇ ਬੰਦਿਆਂ ਨਾਲ ਕਦੇ ਰਲ ਕੇ ਵੀ ਬੈਠੇ ਆ, ਪਰ ਉਹਨਾਂ ਨਾਲ ਮੰਨ ਲਾ ਕੋਈ ਜੂਠ ਮੀਠ ਦਾ ਆਪਣਾ ਪੂਰਾ ਧਿਆਨ ਰੱਖਿਆ। ਤੇ ਹੁਣ ਇਹ ਬਾਬਾ ਜੀ ਬੱਕਰੀਆਂ ਦਾ ਕੰਮ ਕਰਦੇ ਪਏ ਆ। ਤੇ ਇਹ ਆਪਾਂ ਵੀਡੀਓ ਇਸ ਲਈ ਪਾ ਰਹੇ ਆ ਕਿ ਬੰਦੇ ਕਦੇ ਕਈ ਕਹਿੰਦੇ ਆ ਕਿ ਯਾਰ ਸਾਡੇ ਤੇ ਆਹ ਸੱਟ ਵੱਜ ਗਈ ਜਾਂ ਏਦਾਂ ਹੋ ਗਿਆ, ਮੈਂ ਯਾਰ ਸਿੱਖੀ ਤੋਂ ਤਾਂ ਕੇਸ ਕਟਾ ਤੇ, ਕਤਲ ਕਰਵਾ ਤੇ, ਜਾਂ ਮੈਂ ਏਦਾਂ ਕਰਤਾ। ਕਈ ਵਾਰੀ ਦੇਖੋ ਔਂਕੜਾਂ ਹੁੰਦੀਆਂ ਰਹਿੰਦੀਆਂ, ਭੀੜਾਂ ਚੱਲਦੀਆਂ ਰਹਿੰਦੀਆਂ ਹਨਾ। ਤੇ ਬਾਬੇ ਤੇ ਇੰਨਾ ਅੰਤਾਂ ਦੀ ਭੀੜ ਆਈ ਤੇ ਇਹਨਾਂ ਨੇ ਮੰਨ ਲਾ ਵੀ ਆਪਣੀ ਸਿੱਖੀ ਤੋਂ ਵਾਂਝੇ ਨਹੀਂ ਹੋਏ, ਸਿੱਖੀ ਤੋਂ ਅਲੱਗ ਨਹੀਂ ਹੋਏ ਤੇ ਨਾ ਹੀ ਆਪਣੀ ਸਿੱਖੀ ਨੂੰ ਕਤਲ ਕੀਤਾ। ਤੇ ਅੱਜ ਤੱਕ ਵੀ ਹੁਣ 3.5 ਫੁੱਟ ਤੋਂ ਦਾੜਾ ਇਹਨਾਂ ਦਾ ਰੱਖਿਆ ਹੋਇਆ, ਪ੍ਰਕਾਸ਼ ਕੀਤਾ ਹੋਇਆ, ਜਿਨ੍ਹਾਂ ਨੂੰ ਸਵੇਰੇ ਉੱਠਦੇ ਆ।
ਹਨਾ?
ਗੁਰੂ ਘਰ ਜਾਂਦੇ।
ਗੁਰੂ ਘਰ ਜਾਂਦੇ ਆ ਤੇ ਗੁਰੂ ਘਰ ਦੇ ਨਾਲ ਅੱਜ ਵੀ ਇਹ ਜੁੜੇ ਹੋਏ ਆ।
ਗੁਰੂ ਘਰ ਨਾਲ ਮੇਰਾ ਸੁਬਾਹ ਜਾਣਾ, ਚੌਰ ਸਾਹਿਬ ਦੀ ਸੇਵਾ ਕਰਦਾ, ਗੁਰੂ ਘਰ ਨਾਲ ਜੁੜਦਾ।
ਠੀਕ ਹੈ। ਹਾਂਜੀ। ਬਾਬਾ ਜੀ, ਆਪਾਂ ਨੂੰ ਵੀਡੀਓ ਪਾਉਣ ਦਾ ਇਹ ਹੈ ਕਿ ਬੜਾ ਮਨ ਖੁਸ਼ ਹੋਇਆ ਕਿ ਆਪਾਂ ਹੁਣ ਜਦੋਂ ਮਿਲਦੇ ਆ ਹਨਾ, ਤੇ ਕਦੇ ਦੇਖਿਆ ਨਹੀਂ ਸੀਗਾ ਵੀ ਐਡਾ ਵੱਡਾ ਦਾੜਾ ਕਿਸੇ, ਹੈ ਨਾ, ਸਰਦਾਰ ਦੇ ਰੱਖਿਆ ਹੋਇਆ। ਤੇ ਬਾਬਾ ਜੀ ਦੇ ਦੇਖਿਆ ਤੇ ਮਨ ਖੁਸ਼ ਹੋਇਆ ਤੇ ਮੈਂ ਕਿਹਾ ਵੀ ਇੱਕ ਵਾਰੀ ਇਹ ਵੀਡੀਓ ਆਪਾਂ ਲੋਕਾਂ ਤੱਕ ਪਹੁੰਚਦੀ ਕਰ ਦਈਏ ਵੀ ਸਿੱਖੀ ਦੇ ਕਈ ਵਾਰੀ ਇਹ ਹੁੰਦਾ ਕਿ ਔਂਕੜਾਂ ਤਾਂ ਚੱਲਦੀਆਂ ਰਹਿੰਦੀਆਂ ਹਨਾ, ਕਮੀਆਂ ਪੇਸ਼ੀਆਂ ਹੁੰਦੀਆਂ ਰਹਿੰਦੀਆਂ, ਭਾਰਾ ਵੀ ਮਾੜੇ ਸਮੇਂ, ਚੰਗੇ ਸਮੇਂ, ਮਾੜੇ ਸਮੇਂ ਵੀ ਹੁੰਦੇ ਰਹਿੰਦੇ ਆ ਬੰਦੇ ਤੇ, ਪਰ ਉਹ ਆਪਣੇ ਅਟੱਲ ਤੇ ਉਹ ਖੜਾ ਰਹੇ, ਪ੍ਰਮਾਤਮਾ ਇੱਕ ਨਾ ਇੱਕ ਦਿਨ ਬਾਂਹ ਜ਼ਰੂਰ ਫੜਦਾ ਵਾ। ਕਿਉਂ ਬਾਬਾ ਜੀ?
ਹਾਂਜੀ, ਹਾਂਜੀ। ਪਹਿਲਾਂ ਨਾਨਕਸਰ ਰਿਹਾ ਜੀ, ਉੱਥੇ ਸੇਵਾ ਕਰਦਾ।
ਅੱਛਾ, ਨਾਨਕਸਰ ਵੀ ਰਹੇ ਆ ਤੁਸੀਂ?
ਹਾਂਜੀ, ਨਾਨਕਸਰ ਮਹੰਤਾਂ ਦੇ।
ਅੱਛਾ ਜੀ।
ਬਾਬਾ ਪ੍ਰਤਾਪ ਸਿੰਘ।
ਠੀਕ ਆ ਜੀ।
ਉਦੋਂ ਬਾਅਦ ਫਿਰ ਕੰਡਿਆਲ ਮਹਾਂਪੁਰਸ਼ਾਂ ਦੇ ਡਿਊਟੀ ਲਾ, ਬਾਬਾ ਪ੍ਰਤਾਪ ਸਿੰਘ ਦੀ ਸੇਵਾ ਕਰਦੇ ਰਹੇ ਨਾਨਕਸਰ ਅਸੀਂ।
ਅੱਛਾ ਜੀ।
ਤੇ ਹੁਣ ਉਹ ਚੜ੍ਹਾਈ ਕਰ ਗਏ ਸੀ, ਹੁਣ ਬਾਬਾ ਹਰਬੰਸ ਸਿੰਘ ਆ ਮੁੱਖ ਸੇਵਾਦਾਰ ਉੱਥੇ।
ਅੱਛਾ ਜੀ।
ਤੇ ਉਦੋਂ ਬਾਅਦ ਮੇਰੀ ਡਿਊਟੀ ਲੱਗ ਗਈ ਜੀ ਕੰਡਿਆਲ ਮਹਾਂਪੁਰਸ਼ਾਂ ਦੇ ਬਾਬਾ ਪਾਲਾ ਜੀ ਦੇ।
ਅੱਛਾ ਜੀ।
ਉੱਥੇ 10 ਸਾਲ ਮੈਂ ਸੇਵਾ ਕੀਤੀ ਹੈ।
ਅੱਛਾ ਜੀ।
ਉੱਥੇ ਸੱਟ ਲੱਗ ਗਈ, ਉਹਨਾਂ ਨੇ ਮੇਰਾ ਇਲਾਜ ਕਰਾਇਆ।
ਅੱਛਾ ਜੀ।
ਤੇ ਨਹੀਂ, ਇਲਾਜ ਮੇਰਾ ਹੋਣ ਵਾਲਾ ਨਹੀਂ ਸੀ, ਬਿਲਕੁਲ ਚੂਕਣਾ ਟੁੱਟ ਗਿਆ ਸੀ।
ਅੱਛਾ ਜੀ।
ਆਂਹਦੇ ਹੁਣ ਨਹੀਂ ਬਚਦਾ। ਸਾਰੇ ਕਹਿੰਦੇ ਸੀਗੇ ਵੀ ਹੁਣ ਮੁਸ਼ਕਲ ਆ ਸਿਰੇ ਚੜ੍ਹਨਾ।
ਅੱਛਾ ਜੀ।
ਤੇ ਮੈਂ ਪਏ ਨੇ ਕਹਿਣਾ, "ਬਾਪੂ ਜੀ ਤੁਹਾਡੇ ਦਰਸ਼ਨ ਹੋਣਗੇ, ਬਾਪੂ ਦਰਸ਼ਨ ਹੋਣਗੇ ਤੇਰੇ।" 6 ਮਹੀਨਿਆਂ 'ਚ ਮੈਨੂੰ ਜੀ ਤੋਰਤਾ ਨਹੀਂ।
ਅੱਛਾ ਜੀ।
6ਵੇਂ ਮਹੀਨੇ ਦੀ 25 ਤਰੀਕ ਨੂੰ ਡਿੱਗਾ ਤੇ 12ਵੇਂ ਮਹੀਨੇ ਦੀ 5 ਤਰੀਕ ਨੂੰ ਡਿਊਟੀ ਲਾਈ ਆ ਜੀ।
ਅੱਛਾ ਜੀ।
ਨਗਰ ਕੀਰਤਨ ਦੀ, ਪੰਜਾਂ ਪਿਆਰਿਆਂ ਦਾ ਸ਼ਾਮਲ ਹੋਣਾ। ਤੇ ਸਾਰੇ ਪਿੰਡ ਵਾਲੇ ਆਖਣ ਕਿੱਥੇ ਮੰਜੇ 'ਤੇ ਪਿਆ ਤੇ ਕਿੱਥੇ ਡਿਊਟੀਆਂ ਲਾਈ ਜਾਂਦਾ।
ਠੀਕ ਹੈ ਜੀ।
ਸੱਤਾਂ ਪਿੰਡਾਂ ਦਾ ਟੂਰ ਸੀਗਾ।
ਉਹ ਪ੍ਰਮਾਤਮਾ ਦੀ, ਹਾਂਜੀ, ਪ੍ਰਮਾਤਮਾ ਦੀ ਛਤਰ ਛਾਇਆ ਸੀਗੀ ਨਾ ਉੱਪਰ।
ਘਰੋਂ ਮੈਂ ਮਸਾਂ ਗਿਆ, ਜਦੋਂ ਬਾਬਾ ਜੀ ਕਹਿੰਦੇ ਪਾਲਕੀ 'ਚ ਬੈਠੋ, ਮੈਂ ਬਾਬਾ ਜੀ ਜਿੱਥੇ ਮੇਰੀ ਡਿਊਟੀ ਆ, ਉੱਥੇ ਲਾਓ।
ਅੱਛਾ ਜੀ।
ਆਂਹਦੇ ਤੁਰਨਾ, ਤੇ ਮੈਂ ਕਿਹਾ ਜੀ ਤੁਹਾਡਾ ਹੱਥ ਹੋਊ।
ਅੱਛਾ ਜੀ।
ਤੇ ਜਦੋਂ ਚੋਲਾ ਪਹਿਨ ਲਿਆ, ਦਸਤਾਰ ਸਜਾ ਲਈ, ਤੇ ਮੈਨੂੰ ਬਿਲਕੁਲ ਨਹੀਂ ਪਤਾ ਲੱਗਾ ਵੀ ਮੈਂ ਕਿੱਥੇ ਕਿੱਥੇ।
ਠੀਕ ਹੈ ਜੀ।
ਹਾਂ, ਜਦੋਂ ਸ੍ਰੀ ਸਾਹਿਬ ਫੜ ਲਿਆ ਤੇ ਮਹਾਰਾਜ ਦੀ ਹਜ਼ੂਰੀ ਚ ਆ ਗਿਆ ਤੇ ਚੜ੍ਹਦੀ ਕਲਾ। ਮੁੜ ਕੇ ਇੱਥੋਂ ਤੇ ਨਗਰ ਕੀਰਤਨ ਉਘੜਾਂ ਵਾਲਾ ਸੀਗਾ।
ਅੱਛਾ ਜੀ।
ਉਦੋਂ ਬਾਅਦ ਕੰਡਿਆਲ ਆ ਗਿਆ, ਫਿਰ ਵੱਡੇ ਚੁੱਗੇ ਆ ਗਿਆ, ਫਿਰ ਬਾਬਿਆਂ ਦਾ ਸੱਤਾਂ ਪਿੰਡਾਂ ਦਾ ਆ ਗਿਆ। ਹਾਂਜੀ। ਮੈਨੂੰ ਬਿਲਕੁਲ ਨਹੀਂ ਪਤਾ ਲੱਗਾ ਵੀ ਮੈਂ ਕਿੱਥੇ ਕਿੱਥੇ ਨਹੀਂ। ਹੁਣ ਵੀ ਆ ਡਿਊਟੀ ਲਾਉਣਾ, ਹੁਣ ਵੀ ਮੈਨੂੰ ਕੋਈ ਪਤਾ ਨਹੀਂ ਲੱਗਦਾ, ਨਾਲ ਦੇ ਹੰਭ ਜਾਣਗੇ ਤੇ ਪਰ ਮੈਨੂੰ ਮਹਾਰਾਜ ਦੀ ਚੜ੍ਹਦੀ ਕਲਾ ਹੀ ਹੈ।
ਚਲੋ ਵਾਹਿਗੁਰੂ, ਆਪਾਂ ਤਾਂ ਕਹਿੰਦੇ ਆ ਕਿ ਤੁਹਾਡੇ ਤੇ ਛਤਰ ਛਾਇਆ ਬਣਾਈ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ ਵੀ। ਤੇ ਬਾਬਾ ਜੀ, ਬਹੁਤ ਖੁਸ਼ੀ ਹੋਈ ਤੁਹਾਡਾ ਇਹ ਦੇਖ ਕੇ ਆਪਾਂ ਦਾੜਾ। ਤੇ ਚਲੋ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।